ਦੋਸਤੋ, ਮੈਂ Advocate Singh, ਜਦੋਂ ਤੁਹਾਡਾ ਕੋਈ ਮੁੱਦਾ ਸਾਡੇ ਦੁਆਰਾ ਬਣਾਈ ਗਈ Video ਦੇ ਵਿੱਚ ਦੱਸੀ ਹੋਈ ਜਾਣਕਾਰੀ ਨਾਲ ਅਟੈਚ ਕਰ ਜਾਂਦਾ ਹੈ, ਤਾਂ ਤੁਹਾਨੂੰ ਉਸ Video ਵਿੱਚ ਦੱਸੀ ਹੋਈ ਜਾਣਕਾਰੀ ਦਾ ਮਤਲਬ ਫੇਰ ਪਤਾ ਲੱਗਦਾ ਹੈ। ਇਸ ਲਈ ਦੋਸਤੋ, ਸਾਡੇ ਚੈਨਲ ਨੂੰ ਸਭ ਤੋਂ ਪਹਿਲਾਂ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਸਾਡੇ ਦੁਆਰਾ ਤੁਹਾਡੇ ਲਈ, ਤੁਹਾਡੇ ਨਾਲ ਤਾਲੁਕਾਤ ਰੱਖਦਿਆਂ ਹੋਈਆਂ ਤੁਹਾਡੀ ਆਮ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੀਆਂ ਗੱਲਾਂ ਨੇ, ਉਹਦੇ ਬਾਰੇ Video ਬਣਾਉਂਦੇ ਹਾਂ। ਦੋਸਤੋ, ਅੱਜ ਦਾ ਸਾਡਾ ਮੁੱਦਾ ਹੈ, ਤੁਹਾਡਾ ਕੋਈ ਪਲਾਟ ਜਾਂ property ਜਾਂ ਜ਼ਮੀਨ ਘਟਦੀ ਹੈ, ਤੁਹਾਡਾ ਕੋਈ ਗੁਆਂਢੀ ਆਪਣੇ ਵਿੱਚ ਥੋੜ੍ਹੀ ਜਿਹੀ property ਤੁਹਾਡੀ property ਨੂੰ ਖਿਸਕਾ ਕੇ ਜਾਂ ਵੱਟ ਨੂੰ ਖਿਸਕਾ ਕੇ ਆਪਣੇ ਵਿੱਚ ਮਿਲਾ ਲੈਂਦਾ ਹੈ, ਜਾਂ ਰੈਵੀਨਿਊ ਰਿਕਾਰਡ ਦੇ ਵਿੱਚ ਤੁਹਾਡੀ ਜਿਹੜੀ property ਹੈ ਘਟ ਜਾਂਦੀ ਹੈ, ਤਾਂ ਉਹਨੂੰ ਪੂਰਾ ਜਾਂ ਉਹਦੇ ਬਾਰੇ ਜਿਹੜੀ ਰੈਮਡੀ ਹੈ, ਕੀ ਕਾਨੂੰਨ ਹੈ, ਉਹ ਕੀ ਹੈ, ਉਹਦੇ ਬਾਰੇ ਤੁਹਾਨੂੰ ਜ਼ਰੂਰ ਅਸੀਂ ਚਾਨਣਾ ਪਾਵਾਂਗੇ। ਸਭ ਤੋਂ ਪਹਿਲਾਂ ਤਾਂ ਪਟਵਾਰੀ ਜਾਂ ਕਾਨੂੰਗੋ ਦੇ ਕੋਲ ਜਾ ਕੇ ਆਪਣੀ ਜ਼ਮੀਨ ਦੀ ਮਿਊਟੇਸ਼ਨ ਤੇ ਮੈਪ ਕਰਵਾਓ। ਅੱਛਾ, ਰਿਕਾਰਡ ਦੇ ਤੌਰ ਤੇ ਕਿ ਜਿੱਥੋਂ ਤੁਸੀਂ ਚੇਂਜ ਕਰਵਾਉਣੀ ਹੈ, ਜਮਾਬੰਦੀ ਜਾਂ ਫਰਦ ਇੱਕੋ ਚੀਜ਼ ਹੈ, ਜਾਂ ਗਿਰਦਾਵਰੀ ਜਾਂ ਜੋ ਵੀ ਰਿਲੇਟ ਕਰਦਾ ਰਿਕਾਰਡ ਹੈ, ਉਹਨੂੰ ਰਿਕਾਰਡ ਵਜੋਂ ਆਪਣੇ ਕੋਲ ਰੱਖੋ। ਜ਼ਮੀਨ ਦੀ ਜੋ ਹਕੀਕੀ ਤਸਵੀਰਾਂ ਨੇ, ਮਤਲਬ ਕਿ ਮੌਕੇ ਦੀਆਂ ਨੇ, ਉਹ ਵੀ ਪਹਿਲਾਂ ਹੀ ਜ਼ਰੂਰ ਸ਼ੂਟ ਕਰ ਲਓ। ਉਸ ਤੋਂ ਬਾਅਦ ਸੰਬੰਧਿਤ ਤਹਿਸੀਲਦਾਰ ਕੋਲ ਜ਼ਮੀਨ ਨੂੰ ਪੂਰਾ ਕਰਨ ਦੇ ਲਈ ਜਾਂ ਜ਼ਮੀਨ ਦੀ ਨਿਸ਼ਾਨਦੇਹੀ ਕਰਨ ਦੇ ਲਈ ਐਪਲੀਕੇਸ਼ਨ ਲਗਾਓ, ਯਾਨੀ ਕਿ ਜ਼ਮੀਨ ਨੂੰ ਮਾਪ ਤੋਲ ਦੇ ਲਈ ਐਪਲੀਕੇਸ਼ਨ ਲਗਾਓ। ਉਸ ਤੋਂ ਬਾਅਦ ਤੁਹਾਨੂੰ ਲੱਗਦਾ ਹੈ ਕਿ ਜ਼ਮੀਨ ਤੇ ਕੋਈ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਸਕਦਾ ਹੈ, ਤਾਂ ਤੁਸੀਂ ਸਿਵਲ ਕੋਰਟ ਦੇ ਵਿੱਚ ਪਰਮਾਨੈਂਟ ਇੰਜੰਕਸ਼ਨ ਦਾ ਕੇਸ ਪਾ ਕੇ ਸਟੇ ਲੈ ਸਕਦੇ ਹੋ। ਉਸ ਤੋਂ ਬਾਅਦ ਅਗਰ ਤੁਹਾਨੂੰ ਲੱਗਦਾ ਹੈ ਨਿਸ਼ਾਨਦੇਹੀ ਤੋਂ ਬਾਅਦ ਕਿ ਰਿਪੋਰਟ ਆ ਗਈ, ਤੁਹਾਡੀ ਜ਼ਮੀਨ ਦਾ ਕੁਝ ਫੁੱਟਾਂ ਤੇ ਕਬਜ਼ਾ ਤੁਹਾਡੇ ਗੁਆਂਢੀ ਨੇ ਕੀਤਾ ਹੋਇਆ ਹੈ, ਤਾਂ ਤੁਸੀਂ ਸਿਵਲ ਕੋਰਟ ਦੇ ਵਿੱਚ ਜਾ ਕੇ ਸੂਟ ਫਾਰ ਪੋਜੈਸ਼ਨ ਪਾ ਕੇ ਉਸ ਜਿਹੜੀ ਜਗ੍ਹਾ ਦਾ ਕਬਜ਼ਾ ਹੈ ਉਹ ਬਿਲਕੁਲ ਲੈ ਸਕਦੇ ਹੋ। ਅੱਗੇ ਹੁੰਦਾ ਸੀ ਕਿ ਕੋਰਟਾਂ 'ਚ ਬਹੁਤ ਬਹੁਤ ਸਾਲ ਲੱਗਦੇ ਸੀ। ਹੁਣ ਜਿਹੜਾ ਕੋਰਟਾਂ ਦਾ ਪ੍ਰੋਸੀਜਰ ਹੈ, ਮਾਣਯੋਗ ਉੱਚ ਅਦਾਲਤਾਂ ਤੇ ਸਰਵ ਉੱਚ ਅਦਾਲਤਾਂ ਨੇ ਟਾਈਮ ਟਾਈਮ ਤੇ ਫਾਈਂਡਿੰਗਸ ਦੇ ਕੇ ਉਹ ਆਸਾਨ ਕਰ ਦਿੱਤਾ ਹੈ ਤੇ ਅੱਗੇ ਨਾਲੋਂ ਟਾਈਮ ਹੈ ਉਹ ਵੀ ਘੱਟ ਲੱਗਦਾ ਹੈ। ਤੇ ਅਗਰ ਤੁਹਾਡੀ ਜ਼ਮੀਨ ਤੇ ਕੋਈ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਤਾਂ ਤੁਸੀਂ ਉਸ ਦੀ ਸ਼ਿਕਾਇਤ ਹੈ ਜੋ ਕ੍ਰਿਮੀਨਲ ਕੰਪਲੇਂਟ ਹੈ, ਉਹ ਪੁਲਿਸ ਨੂੰ ਕਰ ਸਕਦੇ ਹੋ। ਅਗਰ ਉਹ ਪੁਲਿਸ ਨਹੀਂ ਤੁਹਾਡੀ ਸ਼ਿਕਾਇਤ ਸੁਣਦੀ, ਤਾਂ ਤੁਸੀਂ ਉਸ ਦੀ ਸ਼ਿਕਾਇਤ ਜ਼ਿਲ੍ਹੇ ਦੇ SSP ਨੂੰ ਜਾਂ ਉਸ ਏਰੀਏ ਦੇ DSP ਨੂੰ ਵੀ ਕਰ ਸਕਦੇ ਹੋ। ਅਗਰ ਫਿਰ ਵੀ ਤੁਹਾਡੀ ਕੋਈ ਸ਼ਿਕਾਇਤ ਹੈ ਜਿਹੜੀ ਪੁਲਿਸ ਵਾਲੇ ਨਹੀਂ ਸੁਣਦੇ, ਤਾਂ ਤੁਸੀਂ ਇਲਾਕਾ ਮੈਜਿਸਟ੍ਰੇਟ ਦੇ ਕੋਲ ਪਟੀਸ਼ਨ ਪਾ ਕੇ ਪੁਲਿਸ ਨੂੰ ਪਰਚਾ ਕਰਨ ਦੀ ਡਾਇਰੈਕਸ਼ਨ ਉਹ ਵੀ ਕਰਵਾ ਸਕਦੇ ਹੋ। ਜੋ ਤੁਹਾਡਾ ਨੁਕਸਾਨ ਹੋਇਆ, ਉਹਦੇ ਬਾਰੇ ਤੁਸੀਂ ਪਰਚਾ ਵੀ ਕਰਵਾ ਸਕਦੇ ਹੋ। ਦੋਸਤੋ, ਸਾਡੀ ਜ਼ਿੰਦਗੀ ਦੀ ਜੋ property ਹੁੰਦੀ ਹੈ, ਇਹ ਬਹੁਤ ਇੱਕ ਸਾਨੂੰ ਜ਼ਿੰਦਗੀ ਦੇ ਵਿੱਚ ਮਹੱਤਤਾ ਰੱਖਦੀ ਹੈ। ਸਾਡੇ ਬਜ਼ੁਰਗਾਂ ਤੋਂ ਸਾਡੇ ਕੋਲ ਇੱਕ ਅਮਾਨਤ ਹੁੰਦੀ ਹੈ, ਜਿਹਦੀ ਰਾਖੀ ਕਰਨਾ ਸਾਡਾ ਫਰਜ਼ ਹੁੰਦਾ ਹੈ। ਇਸ ਲਈ ਅਗਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਕਿਸੇ ਜ਼ਮੀਨ ਤੇ ਨਜ਼ਾਇਜ਼ ਕਬਜ਼ਾ ਕੀਤਾ ਹੈ, ਚੁੱਪ ਕਰਕੇ ਨਾ ਬੈਠੋ। ਉਹਦੇ ਬਾਰੇ ਜਿਹੜੀ ਇੱਕ ਕਾਰਵਾਈ ਹੈ, ਵੀਡੀਓ ਵਿੱਚ ਦੱਸੀਆਂ ਹੋਈਆਂ ਗੱਲਾਂ ਨੇ, ਉਹਦੇ ਤਹਿਤ ਉਹਨਾਂ ਗੱਲਾਂ ਤੇ ਅਮਲ ਕਰਕੇ ਕਾਰਵਾਈ ਕਰ ਸਕਦੇ ਹੋ। ਇਸ ਲਈ ਦੋਸਤੋ, ਇਹਦੇ ਵਿੱਚ ਜਿਹੜੇ ਦੱਸੇ ਹੋਏ ਸਟੈਪ ਨੇ, ਅਗਰ ਤੁਹਾਨੂੰ ਲੱਗਦਾ ਹੈ ਕਿ ਇੱਕ ਇੱਕ ਸਟੈਪ ਤੇ ਅਸੀਂ ਵੀਡੀਓ ਲੈ ਕੇ ਆਈਏ ਤਾਂ ਕਮੈਂਟ ਜ਼ਰੂਰ ਕਰਿਓ। ਜਿਵੇਂ ਸਭ ਤੋਂ ਪਹਿਲਾਂ ਕਿਵੇਂ ਨਿਸ਼ਾਨਦੇਹੀ ਹੈ, ਕਿਵੇਂ ਐਪਲੀਕੇਸ਼ਨ ਦੇਣੀ ਹੈ ਤੇ ਉਸ ਤੋਂ ਬਾਅਦ ਸਿਵਲ ਕੋਰਟ ਦੇ ਵਿੱਚ ਕੇਸ ਦਾ ਕੀ ਪ੍ਰੋਸੀਜਰ ਹੈ, ਜਾਂ ਪੁਲਿਸ ਨੂੰ ਅਸੀਂ ਕਿਵੇਂ ਇੱਕ ਐਪਲੀਕੇਸ਼ਨ ਦਾ ਜਿਹੜਾ ਫਾਰਮੈਟ ਹੈ ਉਹ ਕਿਵੇਂ ਦੇ ਸਕਦੇ ਹਾਂ, ਜਾਂ ਇਲਾਕਾ ਮੈਜਿਸਟ੍ਰੇਟ ਨੂੰ ਅਸੀਂ ਕਿਵੇਂ ਪਟੀਸ਼ਨ ਪਾ ਕੇ ਪੁਲਿਸ ਨੂੰ ਹਦਾਇਤ ਕਰਵਾ ਸਕਦੇ ਹਾਂ ਕਿ ਉਸ ਅਲੈਜਡ ਜਿਹੜੇ ਵਿਅਕਤੀ ਨੇ ਉਹਨਾਂ ਤੇ ਪਰਚਾ ਕਰਿਆ ਜਾ ਸਕਦੇ। ਇਹਦੇ ਬਾਰੇ ਸਾਰੀ ਅਸੀਂ ਇੱਕ ਇੱਕ ਸੈਪਰੇਟ ਵੀਡੀਓ ਹੈ ਉਹ ਜ਼ਰੂਰ ਲੈ ਕੇ ਆਵਾਂਗੇ। ਇਸ ਲਈ ਦੋਸਤੋ, ਸਾਡੀ ਬੇਨਤੀ ਹੈ ਕਿ ਇਹ ਜਾਣਕਾਰੀ ਕਿਸੇ ਹੋਰ ਲਈ ਵੀ ਅਗਰ ਸਹਾਈ ਸਿੱਧ ਹੋ ਸਕਦੀ ਹੈ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਜ਼ਰੂਰ ਕਰਿਓ।